ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਗੱਲ ਕਰਨੀ, ਗਰੀਬੀ ਇੱਕ ਦੁੱਖ ਆ। ਅਕਸਰ ਬਹੁਤ ਸਾਰੇ ਭੈਣ ਭਰਾ ਜਿਹੜੇ ਉਹ ਇਹ ਗੱਲ ਕਰਦੇ ਕਿ ਅਸੀਂ ਗਰੀਬ ਆ, ਇਸ ਤੋਂ ਵੱਡਾ ਕੋਈ ਦੁੱਖ ਹੋਰ ਹੈ ਨਹੀਂਗਾ, ਕਿਉਂਕਿ ਅਮੀਰ ਬਣਨਾ ਹਰ ਇੱਕ ਚਾਹੁੰਦਾ, ਹਰ ਇੱਕ ਚਾਹੁੰਦਾ ਕਿ ਮੇਰੇ ਕੋਲ ਬਹੁਤ ਸਾਰਾ ਪੈਸਾ ਹੋਵੇ, ਕਿਉਂਕਿ ਪੈਸੇ ਹੋਣ ਨਾਲ ਸੁੱਖ ਸਹੂਲਤਾਂ ਮਿਲਦੀਆਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਆ। ਪਰ ਜਿਹੜੇ ਬਹੁਤ ਜ਼ਿਆਦਾ ਅਮੀਰ ਆ, ਜਿਨ੍ਹਾਂ ਕੋਲ ਬਹੁਤ ਪੈਸੇ ਦੀ ਭਰਮਾਰ ਆ, ਉਹ ਵੀ ਦੁਖੀ ਹੁੰਦੇ। ਕਈ ਵਾਰ ਤੁਸੀਂ ਆਪਣੇ ਆਸ-ਪਾਸ ਵੇਖਦੇ ਹੋ, ਉਹਨਾਂ ਕੋਲ ਵੀ ਸੁੱਖ ਨਹੀਂ ਹੁੰਦਾ। ਤੇ ਫਿਰ ਆਪਾਂ ਇਹ ਗੱਲ ਕਿਵੇਂ ਕਹਿ ਸਕਦੇ ਹਾਂ ਕਿ ਪੈਸਾ ਜਿਹੜਾ ਉਹਦੇ ਨਾਲ ਹੀ ਸੁੱਖ ਹੁੰਦਾ ਆ? ਤੇ ਕਈ ਵਾਰ ਸਾਈਕਲ ਤੇ ਜਾਂਦੇ ਲੋਕ ਵੀ ਬੜੇ ਖੁਸ਼ ਹੁੰਦੇ ਆ। ਗਰੀਬ ਵਿਅਕਤੀ ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਮੇਰੇ ਕੋਲ ਪੈਸਾ ਨਹੀਂ ਹੈਗਾ, ਮੈਂ ਗਰੀਬ ਆ, ਕਈ ਵਾਰੀ ਉਹ ਵੀ ਬਹੁਤ ਖੁਸ਼ ਹੁੰਦੇ ਆ, ਉਹ ਵੀ ਸਕੂਨ 'ਚ ਹੁੰਦੇ ਆ। ਤੇ ਬਹੁਤ ਅਮੀਰ ਜਿਹੜੇ ਉਹ ਵੀ ਦੁਖੀ ਵੇਖੇ ਆ। ਫਿਰ ਪੈਸਾ ਤੇ ਸੁੱਖ ਨਹੀਂ ਦੇ ਸਕਦਾ। ਅਸਲ ਵਿੱਚ ਸੁੱਖ ਰਿਸ਼ਤਿਆਂ ਦਾ ਹੁੰਦਾ। ਜਿੱਥੇ ਚਾਰ ਜਾਣੇ ਆਪਸ ਵਿੱਚ ਬੜੇ ਹੀ ਪਿਆਰ ਤੇ ਮੁਹੱਬਤ ਨਾਲ ਰਹਿੰਦੇ ਹੋਣ ਨਾ, ਪੈਸਾ ਭਾਵੇਂ ਘੱਟ ਹੀ ਹੋਵੇ, ਅਸਲ ਵਿੱਚ ਉਹ ਸੁਖੀ ਹੁੰਦੇ ਆ। ਹੁਣ ਮੈਂ ਇੱਥੇ ਇਹ ਨਹੀਂ ਕਹਿੰਦੀ ਕਿ ਪੈਸਾ ਨਹੀਂ ਹੋਣਾ ਚਾਹੀਦਾ, ਪੈਸਾ ਹੋਣਾ ਵੀ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਆ, ਕਿਉਂਕਿ ਪੈਸੇ ਜਿੰਨੀ ਕੁ ਇਨਸਾਨ ਨੂੰ ਜ਼ਰੂਰਤ ਆ ਨਾ, ਓਨਾ ਕੁ ਪੈਸਾ ਹਰੇਕ ਕੋਲ ਹੋਣਾ ਚਾਹੀਦਾ। ਤੇ ਪਰ ਜੇ ਤੁਹਾਡੇ ਕੋਲ ਬਹੁਤ ਸਾਰਾ ਬਹੁਤ ਪੈਸਾ ਆ, ਪਰ ਤੁਹਾਡੇ ਕੋਲ ਰਿਸ਼ਤੇ ਨਹੀਂ ਹੈਗੇ, ਖਾਲੀ ਪੈਸਾ ਹੀ ਆ, ਤਾਂ ਫਿਰ ਤੁਸੀਂ ਅਮੀਰਾਂ ਦੀ ਗਿਣਤੀ ਵਿੱਚ ਨਹੀਂ ਆ ਸਕਦੇ। ਕਿਉਂਕਿ ਜਿੱਥੇ ਵਿਅਕਤੀ ਦੇ ਕੋਲ ਰਿਸ਼ਤੇ ਹੁੰਦੇ ਆ ਨਾ, ਆਪਣਾ ਦੁੱਖ ਸੁੱਖ ਕਰਨ ਲਈ ਆਪਣੇ ਭੈਣ ਭਰਾ ਹੁੰਦੇ ਆ ਨਾ, ਉਸ ਤੋਂ ਵੱਡਾ ਸੁਖੀ ਨਹੀਂ ਕੋਈ ਵੀ ਹੁੰਦਾ। ਕਿਉਂਕਿ ਪੈਸੇ ਨਾਲ ਖੁਸ਼ੀਆਂ ਨਹੀਂ ਖਰੀਦੀਆਂ ਜਾ ਸਕਦੀਆਂ, ਸਕੂਨ ਨਹੀਂ ਖਰੀਦਿਆ ਜਾ ਸਕਦਾ। ਜਿਹੜਾ ਸਕੂਨ ਆ ਨਾ, ਉਹ ਆਪਣਿਆਂ 'ਚ ਰਹਿ ਕੇ ਹੀ ਆਉਂਦਾ। ਇਸ ਲਈ ਆਪਣੇ ਰਿਸ਼ਤਿਆਂ ਨੂੰ ਕਦੇ ਜ਼ਖਮੀ ਨਹੀਂ ਕਰਨਾ ਚਾਹੀਦਾ ਪੈਸਿਆਂ ਪਿੱਛੇ ਲੱਗ ਕੇ। ਪੈਸੇ ਦੀ ਦੌੜ ਪਿੱਛੇ ਲੱਗ ਕੇ ਆਪਣੇ ਰਿਸ਼ਤਿਆਂ ਨੂੰ ਮਧੋਲਣਾ ਨਹੀਂ ਚਾਹੀਦਾ, ਕਿਉਂਕਿ ਇਹਨਾਂ ਰਿਸ਼ਤਿਆਂ ਦੇ ਬਿਨਾਂ ਵਿਅਕਤੀ ਅਧੂਰਾ ਰਹਿ ਜਾਂਦਾ ਆ। ਅਸੀਂ ਅਕਸਰ ਕੀ ਕਰਦੇ, ਇਸ ਤੋਂ ਉਲਟ ਚੱਲਦੇ ਹਾਂ। ਪੈਸੇ ਦੀ ਦੌੜ ਦੇ ਵਿੱਚ ਆਪਣੇ ਰਿਸ਼ਤੇ, ਭੈਣ ਭਰਾ, ਸਕੇ ਮਾਂ-ਬਾਪ ਤੱਕ ਪਿੱਛੇ ਛੱਡ ਜਾਂਦੇ ਹਾਂ ਤੇ ਪੈਸੇ ਦੀ ਦੌੜ ਦੇ ਪਿੱਛੇ ਲੱਗ ਜਾਂਦੇ ਹਾਂ। ਪਰ ਸਾਨੂੰ ਇੱਕ ਦਿਨ ਉਦੋਂ ਠੋਕਰ ਲੱਗਦੀ ਆ ਜਦੋਂ ਇਹ ਰਿਸ਼ਤੇ ਗਵਾਚ ਜਾਂਦੇ ਆ ਤੇ ਫਿਰ ਤਸਵੀਰਾਂ ਬਣ ਕੇ ਤੇ ਕੰਧਾਂ ਤੇ ਟੰਗੇ ਜਾਂਦੇ ਆ। ਫਿਰ ਉਦੋਂ ਉਸ ਪਛਤਾਏ ਦਾ ਕੋਈ ਫਾਇਦਾ ਨਹੀਂ ਹੁੰਦਾ।
ਇਸ ਲਈ ਜਿਹੜਾ ਵਕਤ ਹੁੰਦਾ ਆ ਨਾ, ਉਹਨੇ ਬੀਤ ਜਾਣਾ ਆ। ਇਹ ਜ਼ਿੰਦਗੀ ਜਿਹੜੀ ਆ ਨਾ, ਇਹ ਬਹੁਤ ਛੋਟੀ ਆ। ਇਹ ਹੱਥ ਵਿੱਚ ਫੜੀ ਰੇਤ ਦੀ ਤਰ੍ਹਾਂ ਫਿਸਲਦੀ ਜਾ ਰਹੀ ਆ। ਇਹ ਵਕਤ ਸਾਡੇ ਹੱਥ ਵਿੱਚੋਂ ਨਿਕਲਦਾ ਜਾ ਰਿਹਾ ਆ ਅਤੇ ਫਿਰ ਉਹ ਰਿਸ਼ਤੇ ਜਦੋਂ ਗਵਾਚ ਗਏ ਨਾ, ਫਿਰ ਸਾਡੇ ਹੱਥ ਵਿੱਚ ਕੁਛ ਨਹੀਂ ਰਹਿਣਾ। ਉਹ ਵਕਤ ਲੰਘ ਜਾਣਾ ਅਤੇ ਸਿਰਫ ਯਾਦਾਂ ਕੋਲ ਰਹਿ ਜਾਣੀਆਂ। ਇਸ ਕਰਕੇ ਪੈਸੇ ਕਮਾਉਣ ਦੇ ਨਾਲ ਨਾਲ ਰਿਸ਼ਤਿਆਂ ਨੂੰ ਵੀ ਕਮਾਉਣਾ ਆਉਣਾ ਚਾਹੀਦਾ ਵਿਅਕਤੀ ਨੂੰ। ਉਹਦੇ ਕੋਲ ਦੁੱਖ ਸੁੱਖ ਸੁਣਨ ਵਾਲੇ ਆਪਣੇ ਵੀ ਜ਼ਰੂਰ ਹੋਣੇ ਚਾਹੀਦੇ ਆ ਅਤੇ ਆਪਣੇ ਰਿਸ਼ਤਿਆਂ ਨੂੰ, ਮੈਂ ਇਹ ਨਹੀਂ ਕਹਿੰਦੀ ਕਿ ਜੇ ਤੁਹਾਡੇ ਨਾਲ ਕੋਈ ਗਲਤ ਕਰ ਰਿਹਾ ਤਾਂ ਤੁਸੀਂ ਹੱਥ ਜੋੜ ਜੋੜ ਕੇ ਲੈ ਕੇ ਆਓ, ਨਹੀਂ, ਪਰ ਨਿੱਕੀ ਮੋਟੀ ਗੱਲ ਪਿੱਛੇ ਆਪਣੇ ਰਿਸ਼ਤਿਆਂ ਨੂੰ ਨਹੀਂ ਗਵਾਉਣਾ ਚਾਹੀਦਾ, ਕਿਉਂਕਿ ਜਦੋਂ ਵਿਅਕਤੀ ਦੁਖੀ ਹੁੰਦਾ, ਪਰੇਸ਼ਾਨ ਹੁੰਦਾ ਨਾ, ਤਾਂ ਕੋਈ ਮੋਢਾ ਹੋਣਾ ਚਾਹੀਦਾ ਜਿਹਦੇ ਉੱਪਰ ਸਿਰ ਰੱਖ ਕੇ ਉਹ ਆਪਣੇ ਦਿਲ ਦੇ ਭਾਰ ਨੂੰ ਹੌਲਾ ਕਰ ਸਕੇ। ਜੇਕਰ ਤੁਹਾਡੇ ਕੋਲ ਉਹ ਮੋਢਾ ਹੈਗਾ ਨਾ, ਤਾਂ ਫਿਰ ਤੁਸੀਂ ਅਮੀਰ ਹੋ, ਫਿਰ ਤੁਸੀਂ ਗਰੀਬ ਨਹੀਂ ਹੋ ਸਕਦੇ, ਕਿਉਂਕਿ ਫਿਰ ਤੁਹਾਡੇ ਕੋਲ ਰਿਸ਼ਤੇ ਨੇ, ਤੁਹਾਡਾ ਦੁੱਖ ਸੁੱਖ ਸੁਣਨ ਵਾਲਾ ਕੋਈ ਹੈਗਾ ਆ। ਫਿਰ ਤੁਸੀਂ ਆਪਣੇ ਆਪ ਨੂੰ ਕਦੇ ਵੀ ਦੁਖੀ ਮਹਿਸੂਸ ਨਾ ਕਰੋ। ਅਤੇ ਵਿਅਕਤੀ ਕੋਲ ਜ਼ਿੰਦਗੀ ਵਿੱਚ ਉਹ ਮੋਢਾ ਜ਼ਰੂਰ ਹੋਣਾ ਚਾਹੀਦਾ ਜਿਹਦੇ ਉੱਪਰ ਸਿਰ ਰੱਖ ਕੇ ਅਤੇ ਵਿਅਕਤੀ ਆਪਣੇ ਦਿਲ ਦੇ ਭਾਰ ਨੂੰ ਹੌਲਾ ਕਰ ਸਕਦਾ ਹੋਵੇ। ਸੋ ਜ਼ਿੰਦਗੀ ਵਿੱਚ ਰਿਸ਼ਤਿਆਂ ਦੀ ਪੈਸੇ ਨਾਲੋਂ ਵੱਧ ਅਹਿਮੀਅਤ ਹੋਣੀ ਚਾਹੀਦੀ ਆ। ਰਿਸ਼ਤੇ ਜਿਹੜੇ ਉਹ ਜ਼ਰੂਰ ਸੰਭਾਲ ਲੈਣੇ ਚਾਹੀਦੇ। ਨਿੱਕੀ ਨਿੱਕੀ ਗੱਲ ਪਿੱਛੇ ਆਪਣੇ ਰਿਸ਼ਤਿਆਂ ਨੂੰ ਨਹੀਂ ਗਵਾਉਣਾ ਚਾਹੀਦਾ, ਕਿਉਂਕਿ ਕਈ ਵਾਰ ਵਿਅਕਤੀ ਅਜਿਹੇ ਮੋੜ 'ਤੇ ਆ ਕੇ ਖੜ੍ਹਾ ਹੋ ਜਾਂਦਾ ਆ ਜਿੱਥੇ ਪੈਸਾ ਵੀ ਕੰਮ ਨਹੀਂ ਆਉਂਦਾ, ਉੱਥੇ ਸਿਰਫ ਹੌਸਲਾ ਅਤੇ ਆਪਣੇ ਕੰਮ ਆਉਂਦੇ ਆ। ਅਤੇ ਪਰਮਾਤਮਾ ਕਰੇ ਇਹ ਵਕਤ ਕਿਸੇ 'ਤੇ ਨਾ ਆਵੇ ਕਿ ਜਿੱਥੇ ਪੈਸਾ ਵੀ ਕੰਮ ਨਾ ਆਵੇ। ਸੋ ਆਪਣੇ ਜਿਹੜੇ ਆ ਨਾ, ਉਹ ਕਦੇ ਵੀ ਨਹੀਂ।